ਸੋ ਅੱਜ ਮੈਂ ਤੁਹਾਡੇ ਕੋਲੇ ਆਇਆ। ਆ ਜਿਹੜੀ ਸੀਟ ਹੈ ਜਲੰਧਰ ਦੀ, ਜੇ ਅਸੀਂ ਜਿੱਤ ਜਾਈਏ ਤੇ ਜੇ ਹੋਰ ਜਿੱਤ ਜਾਣ, ਮੈਂ ਫਰਕ ਦੱਸ ਦਿੰਦਾ। ਇਹਦੇ ਨਾਲ ਨਾ ਤਾਂ ਸਰਕਾਰ ਟੁੱਟਦੀ ਹੈ, ਨਾ ਸਰਕਾਰ ਬਣਦੀ ਹੈ ਕਿਸੇ ਹੋਰ ਦੀ, ਪਰ ਇਹਦੇ ਨਾਲ ਤੁਹਾਡਾ, ਜੇ ਜਿਤਾਓਗੇ ਤਾਂ ਤੁਹਾਡਾ ਸਰਕਾਰ 'ਚ ਹਿੱਸਾ ਪੈਂਦਾ ਹੈ। ਤੁਸੀਂ ਸਰਕਾਰ ਦੇ ਪਾਰਟਨਰ ਬਣੋਗੇ। ਤੇ ਫਿਰ ਜਦੋਂ ਅੱਜ ਭਗਤ ਜੀ, ਮਹਿੰਦਰ ਭਗਤ ਜੀ, ਜ਼ੋਰਦਾਰ ਤਾੜੀਆਂ ਨਾਲ ਸਵਾਗਤ ਕਰੋ ਤੁਹਾਡੇ ਵੱਲੋਂ। ਤੁਸੀਂ ਇਹਨਾਂ ਨੂੰ ਤੁਸੀਂ ਇਹਨਾਂ ਨੂੰ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹਾ ਦਿਓ, ਉਸ ਤੋਂ ਅੱਗੇ ਮੰਤਰਾਲੇ ਵਾਲੀਆਂ ਪੌੜੀਆਂ ਚੜ੍ਹਾਉਣਾ ਕੰਮ ਮੇਰਾ। ਕਿਉਂਕਿ ਜਦੋਂ ਇਹਨਾਂ ਕੋਲੇ ਕਲਮ ਮਿਲੂਗੀ, ਜਦੋਂ ਇਹਨਾਂ ਕੋਲੇ ਤੁਹਾਡੀਆਂ ਗਲੀਆਂ, ਨਾਲੀਆਂ, ਸੀਵਰੇਜ ਆ, ਤੁਹਾਡੇ ਜਿੰਨੇ ਵੀ ਲੋਕਲ ਮਸਲੇ ਨੇ, ਉਹਨਾਂ ਨੂੰ ਹੱਲ ਕਰਾਉਣ ਦੀ ਕਲਮ ਮਿਲੂਗੀ, ਤਾਂ ਹੀ ਉਹ ਮਸਲੇ ਹੱਲ ਹੋਣਗੇ। ਸੋ ਮੈਂ ਤੁਹਾਡੇ ਕੋਲੇ ਆਇਆ। ਤੁਸੀਂ ਪਹਿਲਾਂ ਵੀ ਸਾਨੂੰ ਵੋਟਾਂ ਪਾਈਆਂ ਸੀ। ਤੁਸੀਂ ਦੋ ਸਾਲ ਪਹਿਲਾਂ, ਸਵਾ ਦੋ ਸਾਲ ਪਹਿਲਾਂ ਜਲੰਧਰ ਵੈਸਟ ਤੋਂ ਬੰਦਾ ਜਿਤਾਇਆ ਸੀ, ਪਰ ਹੁਣ ਮੈਂ ਕੀ ਕਰਾਂ ਯਾਰ, ਬੰਦੇ ਹੀ ਇਹੋ ਜਿਹਾ ਨਿਕਲਿਆ, ਕੀ ਕਰੀਏ, ਮੈਂ ਕੀ ਕਰਾਂ? ਤੁਸੀਂ ਸਾਲ ਪਹਿਲਾਂ ਇੱਕ ਹੋਰ ਜਿਤਾਇਆ ਸੀ, ਉੱਥੇ ਪਾਰਲੀਮੈਂਟ 'ਚ ਭੇਜਿਆ, ਮੇਰੇ ਗਿੱਟੇ ਸੁੱਜ ਗਏ ਰੋਡ ਸ਼ੋਅ ਕਰਦੇ ਦੇ, ਉਹ ਵੀ ਬੰਦਾ ਇਹੋ ਜਿਹਾ ਨਿਕਲਿਆ। ਪਰ ਪ੍ਰਮਾਤਮਾ ਕਈ ਵਾਰੀ ਨਾ, ਪਰਮਾਤਮਾ ਕੀ ਕਰਦਾ, ਲੋਕਾਂ 'ਚ ਹੀ ਵਸਦਾ ਹੁੰਦਾ। ਪਰਮਾਤਮਾ ਕਈ ਵਾਰੀ ਕਹਿੰਦਾ, ਯਾਰ ਦੋ ਗਲਤ ਬੰਦੇ ਮੈਥੋਂ ਕੁਰਸੀਆਂ ਤੇ ਬਹਿ ਗਏ, ਇਹਨਾਂ ਦੋਨਾਂ ਨੂੰ ਲਾਹੁੰਦੇ ਆ, ਇੱਕ ਤਾਂ ਵਿਹਲਾ ਹੋ ਗਿਆ, ਇੱਕ ਨੂੰ ਤੇਰਾਂ ਤਰੀਕ ਨੂੰ ਕਰ ਦਿਓ ਬਸ।